ਸਤਿ ਸ੍ਰੀ ਅਕਾਲ ਦੋਸਤੋ, ਸੰਗਰੂਰ ਜ਼ਿਲ੍ਹੇ ਦੇ ਸਭ ਤੋਂ ਵੱਡੇ ਪਿੰਡ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਖੜੇ ਆਂਗੇ। ਪੰਜਾਬ ਇਹ ਰੀੜ੍ਹ ਦੀ ਹੱਡੀ ਹੈ ਦੇਸ਼ ਦੀ। ਕੀ ਦਾ ਮੰਡੀਕਰਨ ਦਾ ਆਪਾਂ ਨੂੰ ਪਤਾ ਹੈ ਕੀ ਹਾਲਾਤ ਨੇ। ਝੋਨੇ ਦਾ ਰੇਟ ਯੂਪੀ ਬਿਹਾਰ ਚ 800-900 ਹੀ ਰਹਿ ਜਾਂਦਾ ਹੈ ਢੇਰਾਂ ਦੇ ਵਿੱਚ। ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਇੱਕ ਗੱਲ ਆਈ ਹੈ ਸਾਹਮਣੇ ਵੀ ਕਣਕ ਪ੍ਰਾਈਵੇਟ ਵੱਧ ਵਿਕ ਰਹੀ ਹੈ।
ਪ੍ਰਾਈਵੇਟ ਹੈਗਾ ਜੀ।
ਕਿੰਨੀ ਕੁ ਵਿਕ ਰਹੀ ਹੈ ਪ੍ਰਾਈਵੇਟ ਵੱਧ?
ਪਹਿਲਾਂ ਕਿਤੇ ਸੈਂਟਰ ਚੋਂ ਪ੍ਰਾਈਵੇਟ ਵਿਕਦੀ ਸੀ, ਐਤਕੀ ਪ੍ਰਾਈਵੇਟ ਸੈਂਟਰ ਚੋਂ ਵੀ ਵਿਕ ਰਹੀ ਹੈ। ਪਹਿਲਾਂ ਵੱਡੀ ਮੰਡੀ 'ਚ ਹੀ ਵਿਕਦੀ ਸੀ।
ਅੱਛਾ, ਪਹਿਲਾਂ ਵੱਡੀ ਚੋਂ ਵਿਕਦੀ ਸੀ, ਹੁਣ ਸੈਂਟਰਾਂ ਚੋਂ ਯਾਨੀ ਕਿ ਵਿਕ ਰਹੀ ਹੈ।
ਵਿਕ ਰਹੀ ਹੈ।
ਕਿੰਨੀ ਕੁ, 50%?
ਐ ਮੈਂ ਵੀ ਕਦੀ ਇਹ ਕੋਈ ਆਈਡੀਆ ਨਹੀਂ ਸੀ, ਉਹ ਵਿਕ ਰਹੀ ਹੈ।
ਵਿਕ ਰਹੀ ਹੈ। ਪਿੰਡ ਛਾਜਲੀ ਦਿੜਬਾ ਹਲਕਾ ਪੈਂਦਾ ਹੈ। ਬਾਰਿਸ਼ ਵੀ ਬਹੁਤ ਜ਼ਿਆਦਾ ਹੋਈ ਹੈ, ਕਣਕ ਖੰਡਿਆ ਵੀ ਰਹੇ ਨੇ ਅੱਡੋ ਅੱਡ ਸਾਧਨਾਂ ਰਾਹੀਂ। ਤੇ ਦੂਜੀ ਜੋ ਗੱਲ ਸਾਹਮਣੇ ਆਈ ਹੈਗੀ, ਉਹ ਆਈ ਹੈ ਵੀ ਪ੍ਰਾਈਵੇਟ ਇਸ ਵਾਰ ਕਣਕ, ਬਾਈ ਇੱਥੇ ਦੱਸ ਰਹੇ ਸੀ, ਕਹਿੰਦੇ ਜੇ 70% ਜਾ ਰਹੀ ਹੈ ਬਾਈ, 60-70% ਕਣਕ ਪ੍ਰਾਈਵੇਟ ਵਿਕ ਰਹੀ ਹੈ ਕਿ ਕਿਸੇ ਵੀ ਢੰਗਾਂ ਨਾਲ, ਜਿਹੜੀ ਗੱਲ ਸਾਹਮਣੇ ਆਈ ਹੈਗੀ। ਤੇ ਇਸ ਦਾ ਮੰਡੀਕਰਨ ਤੇ ਵੀ ਅਸਰ ਪਊਗਾ ਆਉਣ ਵਾਲੇ ਸਮੇਂ 'ਚ?
ਨਹੀਂ, ਉਹ ਮੰਡੀ ਥਰੂ ਵਿਕ ਰਹੀ ਹੈ ਜੀ।
ਅੱਛਾ।
ਉਹਦਾ ਮੰਡੀਕਰਨ ਤੇ ਕੋਈ ਅਸਰ ਨਹੀਂ।
ਠੀਕ ਹੈ।
ਉਹ ਆਇਆ ਵੀ ਸਰਕਾਰ ਦੇ ਖਜ਼ਾਨੇ ਚੋਂ ਕਣਕ ਘਟ ਸਕਦੀ ਹੈ।
ਠੀਕ ਹੈ।
ਮਤਲਬ ਸਰਕਾਰ ਨੂੰ ਕਣਕ ਘੱਟ ਮਿਲ ਸਕਦੀ ਹੈ, ਪ੍ਰਾਈਵੇਟ ਵਾਲੇ ਲੈ ਜਾਣਗੇ।
ਤੇ ਇੱਕ ਗੱਲ ਹੋਰ ਆਈ ਹੈ।
ਮੰਡੀਕਰਨ ਬੋਰਡ ਦੇ ਰਾਹੀਂ ਹੋ ਰਹੀ ਹੈ ਇਹ, ਜਿਹੜੀ ਇਹ ਪ੍ਰਾਈਵੇਟ ਖਰੀਦ ਹੈ। ਮੰਡੀਕਰਨ ਬੋਰਡ ਟੁੱਟਤਾ, ਮੰਡੀਕਰਨ ਬੋਰਡ ਨੂੰ ਤਾਂ ਘਾਟਾ ਪੈਂਦਾ ਜਿਹੜੀਆਂ ਸਿੱਧੀਆਂ ਕਣਕਾਂ ਫਲੋਰ ਮਿਲ ਖਰੀਦਦਾ, ਚਾਹੇ ਉਹ ਸ਼ੈਲਰ ਵਾਲੇ ਜੀਰੀ ਖਰੀਦਦਾ।
ਜਾਂ ਸੀਲੋ 'ਚ ਜਾਂਦੀ ਹੈ।
ਜਾਂ ਸੀਲੋ 'ਚ ਜਾਂਦੀ।
ਉੱਥੇ ਘਾਟਾ ਪੈਂਦਾ ਹੈ।
ਉਸ ਚੀਜ਼ 'ਚ ਗੌਰਮੈਂਟ ਦਾ ਸਿਸਟਮ ਟੁੱਟਦਾ ਹੈ, ਨੁਕਸਾਨ ਹੈ।
ਨੁਕਸਾਨ ਹੈ। ਤੇ ਇੱਕ ਗੱਲ ਉਰੇ ਹੋਰ ਆਈ ਹੈਗੀ ਸੁਣਨ 'ਚ, ਚਲੋ ਕਈ ਵਾਰੀ ਅਗਲਾ ਉਹ ਸਾਹਮਣੇ ਨਹੀਂ ਆਉਂਦਾ, ਵੀ ਇਸ ਮੰਡੀ 'ਚੋਂ ਆਪਣੀ 'ਚੋਂ ਸਿਰਫ ਤਿੰਨ ਦੁਕਾਨਾਂ ਹੀ ਸਰਕਾਰ ਨੂੰ ਦੇ ਰਹੀਆਂ ਨੇ, ਵੀ ਬਾਕੀ ਪ੍ਰਾਈਵੇਟ ਹੈ।
ਇਹ ਐਵੇਂ ਲੱਗਦਾ ਜੀ।
ਅੱਛਾ।
ਉਹ ਹੈ ਵੀ ਸਾਡੀਆਂ ਤਿੰਨ ਚਾਰ ਦੁਕਾਨਾਂ ਨੇ ਜਿਹੜੀਆਂ, ਉਹਨਾਂ ਤੇ ਵੱਧ ਮਾਲ ਵਿਕ ਰਿਹਾ ਹੈ।
ਪਰ ਸਰਕਾਰੀ।
ਸਰਕਾਰੀ।
ਠੀਕ ਹੈ।
ਤੇ ਉਹ ਬਾਕੀ ਪ੍ਰਾਈਵੇਟ ਸਾਰੀਆਂ ਤੇ ਥੋੜਾ ਥੋੜਾ ਕਰਕੇ ਸਾਰੀਆਂ ਤੇ ਵਿਕ ਰਿਹਾ।
ਕਣਕ ਦਾ ਕੀ ਰੇਟ ਹੈ ਐਤਕੀ?
2425 ਰੁਪਏ ਜੀ।
ਕੋਈ ਬੋਨਸ ਵੀ ਦਿੱਤਾ ਕੁਛ?
ਸਰਕਾਰ ਕਹਿੰਦੀ ਹੈ ਜੀ ਬੋਨਸ, ਅਸੀਂ ਇਹਨਾਂ ਨੂੰ ਜਿਹੜੇ ਤਾਂ ਹੀ ਨਹੀਂ ਵੇਚਿਆ ਜੀ ਪ੍ਰਾਈਵੇਟ ਮਾਲ ਵੀ, ਕਈ ਵਾਰੀ ਬੋਨਸ ਆ ਜੇ ਫਿਰ ਪ੍ਰਾਈਵੇਟ ਵਾਲੇ ਮਗਰੋਂ।
ਅੱਛਾ, ਬੋਨਸ ਕਿੰਨਾ ਕੁ ਆਉਣ ਦੀ ਮਿਆਦ ਹੈ?
ਦੇਖੋ, ਅਸੀਂ ਤਾਂ ਕਹਿੰਦੇ ਵੀ 200 ਰੁਪਿਆ ਬੋਨਸ ਦੇ ਦੇ ਸਰਕਾਰ ਜ਼ਿਮੀਂਦਾਰ।
ਤੇ ਪ੍ਰਾਈਵੇਟ ਵੀ ਇਹੀ ਰੇਟ ਵਿਕ ਰਹੀ ਹੈ ਕਿ ਮਹਿੰਗੀ ਹੈ ਮਾੜੀ ਮੋਟੀ?
ਪ੍ਰਾਈਵੇਟ ਵਾਲੇ 5 ਰੁਪਏ ਉੱਤੇ ਲਾ ਕੇ ਲੈਂਦੇ।
5 ਰੁਪਏ।
ਸਾਡੀ ਮੰਡੀ ਹੈ ਜਿਹੜੀ 2 ਕਿੱਲੇ ਫੜ ਘੱਟ ਹੈ, ਇਹਦੇ ਕਰਕੇ ਸਾਨੂੰ ਕੱਚਿਆਂ ਚ ਲਾਉਣੀ ਪੈਂਦੀ ਹੈ ਤੇ ਉਹਦੀ ਕਣਕ ਵੀ ਜ਼ਿਮੀਂਦਾਰ ਦੀ ਖਰਾਬ ਹੋਈ ਹੈ।
ਪ੍ਰਾਈਵੇਟ ਘੱਟ ਜਾਵੇ, ਹੁਣ ਪ੍ਰਾਈਵੇਟ ਵੱਧ ਜਾ ਰਹੀ ਹੈ, ਸਰਕਾਰੀ ਘੱਟ ਜਾ ਰਹੀ ਹੈ।
ਠੀਕ ਹੈ।
ਇਸ ਕਰਕੇ ਸਾਡੀ ਮੰਡੀਕਰਨ ਹੋ ਸਕਦਾ ਟੁੱਟ ਵੀ ਸਕਦਾ ਹੈ। ਜਿਹੜੀਆਂ ਜਥੇਬੰਦੀਆਂ ਨੇ ਉਹ ਸਭ ਚੁੱਪ ਨੇ।
ਜਥੇਬੰਦੀਆਂ ਕਿਹੜੀਆਂ?
ਜਥੇਬੰਦੀ ਦਾ ਉਰੇ ਆਇਆ ਨਹੀਂ ਅਜੇ ਤੱਕ।
ਜਥੇਬੰਦੀਆਂ ਕਿਹੜੀਆਂ? ਕਿਸਾਨ ਜਥੇਬੰਦੀਆਂ?
ਸਾਰੀ ਕਿਸਾਨ ਜਥੇਬੰਦੀਆਂ, ਇੱਕ ਦਾ ਕਿਉਂ ਨਾਂ ਲਈਏ, ਵਾਢਿਓ ਲਾਈ।
ਚੁੱਪ ਕਿਉਂ ਨੇ?
ਚੁੱਪ ਕਿਉਂ ਨੇ? ਬਸ ਹੁਣ ਚੁੱਪ ਹੋ ਗਏ। ਇੱਕ ਪਾਸੇ ਤਾਂ ਜ਼ਿਮੀਂਦਾਰਾਂ ਨੂੰ ਕਹਿੰਦੇ ਆਪਣਾ ਮੰਡੀਕਰਨ ਜਾਂਦਾ ਹੈ।
ਹਾਂ।
ਅੱਜ ਸਾਹਮਣੇ ਜਾ ਰਿਹਾ, ਕੋਈ ਜਥੇਬੰਦੀ ਨੇ ਕੋਈ ਗੱਲਬਾਤ ਇੱਥੇ ਮੰਡੀ 'ਚ ਛਾਜਲੀ ਕੋਈ ਗੱਲ ਨਹੀਂ ਕਰੀ।
ਐਡੀ ਮੰਡੀ ਹੈ, ਕੋਈ ਸ਼ੈੱਡ ਨਹੀਂ।
ਹੈਂ? ਅੱਛਾ, 60 ਤੇ ਨਹੀਂ ਗਈ। ਬਿਲਕੁਲ ਜੀ। ਅੱਛਾ, ਝੂਠ ਹੈ। ਬਿਲਕੁਲ ਜੀ, ਬਾਈ ਕਹਿੰਦਾ ਵੀ ਅਸੀਂ ਇਹ ਤੋਲਦੇ ਹਾਂ। 1000 ਕੁ ਗੱਟਾ ਤੋਲਿਆ ਹਜੇ, 1000 ਕੁ ਗੱਟਾ ਤੋਲਿਆ। ਕਹਿੰਦਾ ਵੀ 55, 50 ਤੋਂ 55 ਦਾ ਦੜਾ ਹੈ ਜਿਹੜਾ ਪੈ ਰਿਹਾ ਕੁਆਂਟਲ। 2425 ਰੁਪਏ ਰੇਟ ਹੈ ਤੇ ਜਿਹੜਾ ਰਿਹਾ ਵੀ ਕਹਿੰਦਾ 50 ਤੋਂ 55 ਮਣ ਦਾ ਦੜਾ ਪੈ ਰਿਹਾ। ਵਿੱਚ ਕਹਿੰਦੇ ਨੇ 60, 70 ਮਣੀ।
ਨਾ, ਨਾ, ਝੂਠ ਹੈ ਤਾਂ।
ਝੂਠ ਹੈ। ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਣਕ ਨੂੰ ਖੰਡਿਆ ਰਹੇ ਨੇ ਕਿਸਾਨ ਤੇ ਜਿਹੜੀਆਂ ਉੱਤੇ ਮੌਕੇ ਤੇ ਜਿਹਦੇ ਉੱਤੇ ਕਾਗਜ਼ ਪੈ ਗਿਆ, ਉਹਨਾਂ ਦੀ ਬਚਤ ਰਹਿ ਗਈ, ਨਹੀਂ ਗਿੱਲੀਆਂ ਕਣਕਾਂ ਯਾਨੀ ਕਿ ਬਹੁਤ ਹੋ ਗਈਆਂ। ਪਾਣੀ ਪੈ ਗਿਆ ਕਣਕ 'ਚ, ਪਾਣੀ ਆਪਾਂ ਨੂੰ ਪਤਾ ਹੈ ਢੇਰਾਂ ਦੇ ਵਿੱਚ ਜਿਹੜਾ ਪਾਣੀ ਥੱਲੇ ਤੱਕ ਚਲਿਆ ਗਿਆ ਸੀ ਤੇ ਕਿਸਾਨ ਨੇ ਜਿਹੜੇ ਕਣਕ ਖੰਡਿਆ ਕੇ ਉਹ ਯਾਨੀ ਕਿ ਕਾਲੀ ਹੋਣ ਤੋਂ, ਕਣਕ ਨੂੰ ਖਰਾਬ ਹੋਣ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਦੇਖ ਸਕਦੇ ਇਸ ਤਰ੍ਹਾਂ ਇਹਦੇ ਨਾਲ ਜਿਹੜਾ ਇਹ ਕੰਮ ਲੈ ਰਹੇ ਨੇ ਮੌਕੇ ਤੇ, ਕਿਉਂਕਿ ਪਾਣੀ ਸ਼ਾਇਦ ਗਿੱਲੀ ਹੋ ਗਈ ਸੀ ਬਾਈ, ਉਹ ਜ਼ਿਆਦਾ ਗਿੱਲੀ ਕਿਹੜੀ? ਅੱਛਾ, ਇੱਧਰੋਂ ਲਿਜਾ ਕੇ ਲੱਦ ਕੇ ਇੱਧਰ ਲਿਜਾ ਰਹੇ ਨੇ। ਇਸ ਤਰ੍ਹਾਂ ਜਿਹੜੇ ਹਾਲਾਤ ਨੇ ਇੱਥੇ। ਜਿਹੜੀ ਪ੍ਰਾਈਵੇਟ ਕਣਕ ਪ੍ਰਾਈਵੇਟ ਹੈ ਜਿਹੜੀ ਕਹਿੰਦੇ ਵੱਧ ਵਿਕੀ ਹੈ ਇਸ ਵਾਰ ਰਹੀ ਹੈ।
ਕਿੰਨੀ ਥਰੂ ਵਿਕ ਰਹੀ ਹੈ ਜੀ।
ਅੱਛਾ।
ਉਹਦਾ ਮੰਡੀਕਰਨ ਤੇ ਕੋਈ ਅਸਰ ਨਹੀਂ।
ਠੀਕ ਹੈ।
ਉਹ ਐ ਵੀ ਸਰਕਾਰ ਦੇ ਖਜ਼ਾਨੇ ਚੋਂ ਕਣਕ ਘਟ ਸਕਦੀ ਹੈ।